ਫੌਜ ਦੀ ਵਰਦੀ 'ਚ ਦੇਖੇ ਗਏ ਇਹਨਾਂ ਸ਼ੱਕੀਆਂ ਨੇ ਪੁਲਿਸ ਦੀਆਂ ਸ਼ਾਇਦ ਨੀਂਦਰਾਂ ਉਡਾ ਦਿੱਤੀਆਂ ਨੇ। ਪੁਲਿਸ ਨੂੰ ਇਸ ਤਰੀਕੇ ਨਾਲ ਆਗਾਹ ਕਰ ਦਿੱਤਾ ਹੈ, ਅਲਰਟ ਕਰ ਦਿੱਤਾ ਹੈ ਕਿ ਹੁਣ ਪੁਲਿਸ ਇਹ ਸੋਚੀ ਪਈ ਹੈ ਕਿ ਕਿਵੇਂ ਇਹਨਾਂ ਬੰਦਿਆਂ ਨੂੰ ਫੜਿਆ ਜਾਵੇ। ਇਹਨਾਂ ਨੇ ਫੌਜ ਦੀ ਵਰਦੀ ਪਾਈ ਹੋਈ ਹੈ, ਜਿੱਥੇ ਇਹਨਾਂ ਨੂੰ pathankot ਵਿਖੇ ਵੇਖਿਆ ਗਿਆ ਹੈ। ਤੁਹਾਨੂੰ ਯਾਦ ਹੋਵੇ, ਅੱਜ ਤੋਂ ਤਕਰੀਬਨ ਦਸ ਪੰਦਰਾਂ ਦਿਨ ਪਹਿਲਾਂ ਇੱਕ ਖਬਰ ਬਾਹਰ ਆਂਦੀ ਹੈ ਕਿ ਪਾਕਿਸਤਾਨ ਤੋਂ ਦੋ ਅੱਤਵਾਦੀ ਆਏ ਨੇ ਜਿਹੜੇ ਹਮਲਾ ਕਰ ਸਕਦੇ ਨੇ, ਪੁਲਿਸ ਨੂੰ ਸ਼ੱਕ ਹੈ ਜਿਹੜੇ ਹਮਲਾ ਕਰ ਸਕਦੇ ਨੇ ਅਮਰਨਾਥ ਦੀ ਯਾਤਰਾ ਤੇ। ਉਸ ਤੋਂ ਬਾਅਦ ਪੁਲਿਸ, ਚਾਹੇ ਉਹ ਜੰਮੂ ਦੀ ਪੁਲਿਸ ਹੈ ਜਾਂ ਪੰਜਾਬ ਦੀ ਪੁਲਿਸ ਹੈ, ਦੋਵੇਂ ਸੂਬਿਆਂ ਦੀ ਪੁਲਿਸ ਅਲਰਟ ਹੋ ਜਾਂਦੀ ਹੈ, ਜਿਸ ਤੋਂ ਬਾਅਦ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਉਹਨਾਂ ਬੰਦਿਆਂ ਨੂੰ। ਉੱਥੇ ਹੀ ਹੁਣ ਇੱਕ ਵੀਡੀਓ, ਜਿਹੜੀ ਤਸਵੀਰਾਂ ਨੇ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਜਿਸ ਵਿੱਚ ਇਹ ਪਤਾ ਲੱਗਿਆ ਜਾ ਸਕਦਾ ਹੈ ਕਿ ਇਹ ਜਿਹੜੇ ਬੀਐਸਐਫ ਦੀ ਵਰਦੀ ਪਾ ਕੇ ਬੰਦੇ ਜੂਸ ਪੀ ਰਹੇ ਨੇ। ਹਾਲਾਂਕਿ ਇਹ ਦਾਅਵਾ ਵੀ ਕੀਤਾ ਜਾ ਰਿਹਾ ਕਿ ਇਹ ਬੰਦੇ ਬੀਐਸਐਫ ਦੇ ਨਹੀਂ ਹੈਗੇ, ਇਹ ਉਹੀ ਘੁਸਪੈਠੀਏ ਤਾਂ ਨਹੀਂ ਜਾਂ ਅੱਤਵਾਦੀ ਤਾਂ ਨਹੀਂ ਹੈਗੇ ਜਿਹੜੇ ਆਏ ਸੀਗੇ ਪਾਕਿਸਤਾਨ ਤੋਂ ਪੰਜਾਬ ਅਤੇ ਜੰਮੂ ਦਾ ਮਾਹੌਲ ਖਰਾਬ ਕਰਨ ਲਈ, ਅਮਰਨਾਥ ਦੀ ਯਾਤਰਾ ਨੂੰ ਟਾਰਗੇਟ ਕਰਨ ਲਈ, ਕਿਉਂਕਿ ਪਿਛਲੇ ਇੱਕ ਦੋ ਦਿਨ ਪਹਿਲਾਂ ਹੀ ਅਮਰ ਪੰਜਾਬ ਤੋਂ ਜਿਹੜੇ ਅਮਰਨਾਥ ਯਾਤਰਾ ਦੇ ਅਮਰਨਾਥ ਜਾਣ ਵਾਲੇ ਜਿਹੜੇ ਸ਼ਰਧਾਲੂ ਨੇ, ਉਹਨਾਂ ਨੂੰ ਪਰਮਿਟ ਦੇਣੇ ਪੰਜਾਬ ਵੱਲੋਂ ਸ਼ੁਰੂ ਕਰ ਦਿੱਤੇ ਗਏ ਨੇ ਕਿ ਉਹ ਹੁਣ ਜੰਮੂ ਕਸ਼ਮੀਰ ਵੱਲ ਪ੍ਰਸਥਾਨ ਕਰ ਸਕਦੇ ਨੇ ਤੇ ਉੱਥੇ ਹੀ ਹੁਣ ਉਸ ਘਟਨਾ ਤੇ ਉਸ ਯਾਤਰਾ ਨੂੰ ਆਪਣਾ ਨਿਸ਼ਾਨਾ ਬਣਾ ਸਕਦੇ ਨੇ ਅੱਤਵਾਦੀ ਜਿਹੜੇ ਪਾਕਿਸਤਾਨ ਤੋਂ ਦੋ ਅੱਤਵਾਦੀ ਜਿਹੜੇ ਆਏ ਨੇ, ਜਿਨ੍ਹਾਂ ਨੂੰ ਪੁਲਿਸ ਤੇ ਸ਼ੱਕ ਹੈ ਜਿਹੜੇ pathankot ਵਿੱਚ ਗਏ ਹੋਣਗੇ। ਤਾਂ ਉੱਥੇ ਹੀ ਹੁਣੇ pathankot ਦੀ ਹੀ ਜਿਹੜੀ ਤਸਵੀਰ ਸਾਹਮਣੇ ਆ ਰਹੀ ਹੈ, ਜਿਸ ਵਿੱਚ ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਜਿਹੜੇ ਬੰਦਿਆਂ ਨੇ ਆਹ ਬੀਐਸਐਫ ਦੀ ਵਰਦੀ ਪਾਈ ਹੋਈ ਹੈ, ਇਹਨਾਂ ਬੰਦਿਆਂ ਨੂੰ ਲੱਭਣ ਦੀ ਬਹੁਤ ਲੋੜ ਹੈ। ਹਾਲਾਂਕਿ ਪੁਲਿਸ ਵੱਲੋਂ ਇਹ ਜ਼ਰੂਰ ਦਾਅਵਾ ਕੀਤਾ ਗਿਆ ਕਿ ਪੈਨਿਕ ਹੋਣ ਦੀ, ਘਬਰਾਹਟ ਮਹਿਸੂਸ ਕਰਨ ਦੀ ਲੋਕਾਂ ਵੱਲੋਂ ਕੋਈ ਲੋੜ ਨਹੀਂ ਹੈਗੀ, ਪੁਲਿਸ ਆਪਣਾ ਕੰਮ ਬਿਲਕੁਲ ਸਹੀ ਤਰੀਕੇ ਨਾਲ ਕਰ ਰਹੀ ਹੈ। ਪਰ ਉੱਥੇ ਵੀ ਇਹ ਦੇਖਣ ਦੀ ਲੋੜ ਹੈ ਕਿ ਜੇਕਰ ਵਾਕਈ ਇਹ ਉਹੀ ਅੱਤਵਾਦੀ ਨੇ ਜਿਹੜੇ ਅਮਰਨਾਥ ਦੀ ਅਮਰਨਾਥ ਧਾਮ ਦੀ ਯਾਤਰਾ ਨੂੰ ਟਾਰਗੇਟ ਕਰਨ ਲਈ, ਉਹਨੂੰ ਆਪਣਾ ਨਿਸ਼ਾਨਾ ਬਣਾਉਣ ਲਈ ਆਏ ਨੇ, ਤਾਂ ਇਹ ਕਿਵੇਂ ਖੁੱਲ੍ਹੇਆਮ ਫਿਰਦੇ ਪਏ ਨੇ। ਕਈ ਮੀਡੀਆ ਰਿਪੋਰਟਸ ਵਿੱਚ ਤਾਂ ਇਹ ਤੱਕ ਦਾਅਵਾ ਕੀਤਾ ਗਿਆ ਸੀ ਪਿਛਲੇ ਕੁਝ ਦਿਨ ਪਹਿਲਾਂ ਕਿ ਬਾਰਡਰ ਦੇ ਪਿੰਡ ਤੇ, ਪਠਾਨਕੋਟ ਬਾਰਡਰ ਦੇ ਪਿੰਡ ਤੇ ਇੱਕ ਬੰਦੇ ਦੇ ਘਰ ਜਬਰਨ ਦੋ ਬੰਦੇ ਵੜ ਜਾਂਦੇ ਨੇ ਦੋ ਤੇ ਉਦੋਂ ਜਬਰਨ ਕਿਹਾ ਜਾਂਦਾ ਕਿ ਸਾਨੂੰ ਰੋਟੀ ਖਵਾ। ਤਾਂ ਉਸ ਤੋਂ ਬਾਅਦ ਉਸ ਬੰਦੇ ਵੱਲੋਂ ਪੁਲਿਸ ਨੂੰ ਇਤਲਾਹ ਵੀ ਕੀਤੀ ਜਾਂਦੀ ਹੈ, ਪਰ ਜਦ ਤੱਕ ਉਹ ਬੰਦੇ ਦੇ ਘਰੇ ਪੁਲਿਸ ਪਹੁੰਚਦੀ ਹੈ ਉਹਨਾਂ ਘੁਸਪੈਠੀਆਂ ਨੂੰ ਫੜਨ ਵਾਸਤੇ, ਤਦ ਤੱਕ ਉਹ ਬੰਦੇ ਉੱਥੋਂ ਫਰਾਰ ਹੋ ਚੁੱਕੇ ਹੁੰਦੇ ਨੇ, ਭੱਜ ਚੁੱਕੇ ਹੁੰਦੇ ਨੇ। ਤਾਂ ਉੱਥੇ ਹੁਣ ਇਹ ਜਿਹੜੀਆਂ ਤਸਵੀਰਾਂ ਬਾਹਰ ਆ ਰਹੀਆਂ ਕਿ ਬੀਐਸਐਫ ਦੀ ਵਰਦੀ ਵਿੱਚ ਬੰਦਿਆਂ ਨੂੰ ਵੇਖਿਆ ਗਿਆ ਹੈ, ਜਿਹੜੇ ਸ਼ੱਕੀ ਬੰਦਿਆਂ ਨੂੰ ਵੇਖਿਆ ਗਿਆ ਹੈ, ਜਿਸ ਦੇ ਕਰਕੇ ਹੁਣ ਅਲਰਟ ਜਾਰੀ ਕਰ ਦਿੱਤਾ ਗਿਆ, ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ। ਅਤੇ ਜਿਹੜੇ ਵੀ ਲੋਕ ਇਹਨਾਂ ਦੀਆਂ ਤਸਵੀਰਾਂ ਵੇਖ ਰਹੇ ਨੇ, ਜੇਕਰ ਤੁਹਾਨੂੰ ਇਹ ਬੰਦੇ ਕਿਤੇ ਵੀ ਦਿਸਦੇ ਨੇ, ਪੁਲਿਸ ਨੂੰ ਸਿੱਧੇ ਤੌਰ ਤੇ ਇਤਲਾਹ ਕੀਤੀ ਜਾਵੇ, ਕਿਉਂਕਿ ਪੁਲਿਸ ਪੂਰੀ ਤਰੀਕੇ ਨਾਲ ਅਲਰਟ ਤੇ ਹੈ। ਇਹਨਾਂ ਬੰਦਿਆਂ ਨੂੰ ਲੱਭਣ ਲਈ ਪੁਲਿਸ ਦੀਆਂ ਟੀਮਾਂ ਥਾਈਂ ਥਾਈਂ ਫਿਰਦੀਆਂ ਪਈਆਂ ਨੇ, ਕਿਉਂਕਿ ਜੇਕਰ ਇਹ ਵਾਕਈ ਅਮਰਨਾਥ ਧਾਮ ਦੀ ਯਾਤਰਾ ਤੇ ਹਮਲਾ ਕਰਨ ਦੇ ਮਨਸ਼ੇ ਦਾ ਮਨਸ਼ਾ ਦੇ ਨਾਲ ਪਾਕਿਸਤਾਨ ਤੋਂ ਆਏ ਨੇ, ਤਾਂ ਬਹੁਤ ਵੱਡੀ ਘਟਨਾ ਨੂੰ ਇਹ ਅੰਜਾਮ ਦੇ ਸਕਦੇ ਨੇ। ਇਸ ਕਰਕੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ ਉਸ ਤੋਂ ਪਹਿਲਾਂ ਹੀ ਪੁਲਿਸ ਦੇ ਪੁਲਿਸ ਦੇ ਜੇਕਰ ਹਵਾਲੇ ਇਹਨਾਂ ਬੰਦਿਆਂ ਨੂੰ ਕਰ ਦਿੱਤਾ ਜਾਵੇ ਜਾਂ ਫਿਰ ਪੁਲਿਸ ਖੁਦ ਇਹਨਾਂ ਬੰਦਿਆਂ ਨੂੰ ਫੜ ਲੇ ਤਾਂ ਬਹੁਤ ਗਨੀਮਤ ਦੀ ਗੱਲ ਹੋਵੇਗੀ। ਇਸ ਕਰਕੇ ਜੇਕਰ ਕੋਈ ਵੀ ਬੰਦਾ ਇਹਨਾਂ ਬੰਦਿਆਂ ਦੀ ਤਸਵੀਰ ਵੇਖ ਰਿਹਾ ਹੈ ਤਾਂ ਆਪਣੇ ਨੇੜਲੇ ਪੁਲਿਸ ਥਾਣੇ ਜਾ ਕੇ ਇਤਲਾਹ ਦਿਓ ਅਤੇ ਤੁਹਾਡੀ ਪਛਾਣ ਵੀ ਗੁਪਤ ਰੱਖੀ ਜਾਏਗੀ ਅਤੇ ਨਾਲ ਦੇ ਨਾਲ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਮਾਂ ਰਹਿੰਦੇ ਇਹ ਬੰਦੇ ਫੜੇ ਜਾਣ।